ਇਹ ਸਰਕਾਰ ਪੰਜਾਬ ਦੀ ਜਨਤਾ ਦੇ ਨਾਲ ਠੱਗੀ ਕਰਨ ਤੋਂ ਬਾਜ਼ ਆਏ। ਇਹ ਕਾਂਗਰਸ ਜਿਹੜੀ ਹੈ ਔਰ ਉਹਨਾਂ ਦਾ ਜਿਹੜਾ ਯੁਵਰਾਜ ਹੈ, ਕਿਸੇ ਕਾਰਜਕ੍ਰਮ 'ਚ ਮੈਂ ਉਹਨੂੰ ਦੇਖ ਰਿਹਾ ਸੀ, ਥੱਲੋਂ ਪੱਤਰਕਾਰ ਉਹਨੂੰ ਉਹ ਕਹਿ ਰਿਹਾ, ਮੈਨੂੰ ਸਕੀਮ ਦਾ ਨਾਂ ਕੀ ਹੈ? ਮਤਲਬ ਅਹ, ਪਹਿਲੇ ਵੀ ਗੱਲ ਬੋਲ ਰਿਹਾ ਸੀ ਜੀ ਵੀ ਗ੍ਰਾਮ ਹੈ, ਕੀ ਹੈ, ਮਤਲਬ ਰਾਮ ਦਾ ਨਾਂ ਲੈਣ ਚ ਗੁਰੇਜ਼ ਹੈ ਕਾਂਗਰਸ ਨੂੰ। ਕੇਂਦਰ ਨੇ ਗਰੀਬ ਨੂੰ ਪੁਖਤਾ ਕੀਤਾ ਉਹਦੇ ਅਧਿਕਾਰ ਨੂੰ ਕਿ ਉਹਨੂੰ ਹਰ ਹਾਲਤ 'ਚ ਕੰਮ ਮਿਲੇ। ਜੇ ਇੰਨੀ ਚੰਗੀ ਸਕੀਮ ਸੀ ਤੇ ਛੱਬੀ ਦਿਨ ਕੰਮ ਕਿਉਂ ਮਿਲਿਆ ਜੀ? ਮਿਲਣਾ ਤੇ ਸੌ ਦਿਨ ਸੀ। ਇੰਨੀ ਚੰਗੀ ਸਕੀਮ ਹੈ ਤੇ ਦਸ ਹਜ਼ਾਰ ਕੇਸ ਭ੍ਰਿਸ਼ਟਾਚਾਰ ਦੇ ਕਿਉਂ ਨਿਕਲੇ ਹੋਏ? ਇੰਨੀ ਚੰਗੀ ਸਕੀਮ ਸੀ, ਪੈਂਤੀ ਸੌ ਤੋਂ ਉੱਪਰ ਕੇਸ ਭ੍ਰਿਸ਼ਟਾਚਾਰ ਸਾਬਿਤ ਹੋ ਚੁੱਕਿਆ, ਕਾਰਵਾਈ ਨਹੀਂ ਕਰ ਰਹੇ। ਇਹ ਬਦਲਾਵ ਗਰੀਬ ਲਈ ਕੀਤਾ, ਉਹਦੇ ਅਧਿਕਾਰ ਲਈ ਕੀਤਾ। ਹੁਣ ਕੰਮ ਮਿਲੇਗਾ ਇੱਕ ਸੌ ਪੱਚੀ ਦਿਨ, ਸੱਤ ਦਿਨ ਪੇਮੈਂਟ ਨਹੀਂ ਮਿਲੇਗੀ। ਮੈਂ ਤੁਹਾਨੂੰ ਐਸੀਆਂ ਭੈਣਾਂ ਮਿਲਾ ਦਿਆਂਗਾ, ਮੈਂ ਪੂਰੇ ਪੰਜਾਬ ਚੋਂ ਆਇਆ। ਹੁਣ ਇਹ ਪੋਲੀਟੀਕਲ ਰੈਲੀਆਂ ਹੋ ਰਹੀਆਂ, ਮਨਰੇਗਾ ਦੀਆਂ ਭੈਣਾਂ ਨੂੰ ਤੇ ਪੁੱਛੋ ਜਾ ਕੇ, ਦਸ ਦਿਨ ਦਿਹਾੜੀ ਲਵਾਉਂਦੇ ਸੀ, ਪੈਸੇ ਪੰਜ ਦਿਨ ਦੇ, ਸਾਲ ਸਾਲ ਪੇਮੈਂਟ ਨਹੀਂ। ਇਹ ਵੀ ਸਾਰੀਆਂ ਚੀਜ਼ਾਂ ਨੂੰ ਦੂਰ ਕੀਤਾ। ਕੰਮ ਜਿਸ ਦਿਨ ਕੀਤਾ, ਸੱਤ ਦਿਨ ਦੇ ਅੰਦਰ ਪੈਸਾ ਦੇਣਾ ਪਏਗਾ। ਜੇ ਸੱਤ ਦਿਨ 'ਚ ਪੈਸਾ ਨਹੀਂ ਦਿਓਗੇ, ਵਿਆਜ ਦੇਣਾ ਪਏਗਾ। ਜੇ ਕਿਸੇ ਨੇ ਕੰਮ ਮੰਗਿਆ, ਪੰਦਰਾਂ ਦਿਨ ਕੰਮ ਨਹੀਂ ਦਿਓਗੇ ਤੇ ਉਹਨੂੰ ਬੇਰੁਜ਼ਗਾਰੀ ਭੱਤਾ ਦੇਣਾ ਪਏਗਾ। ਇਹ ਗਰੀਬ ਦਾ ਅਧਿਕਾਰ ਨਹੀਂ ਹੈ ਕਿਆ? ਪੋਰਟਲ ਖੋਲੋ ਇਹਨਾਂ ਦਾ, ਉਹਦੇ 'ਚ ਪੋਰਟਲ ਖੁੱਲਦੇ ਹੀ ਆਯੁਸ਼ਮਾਨ ਦਾ ਨਾਮ ਵੀ ਆਉਂਦਾ। ਠੱਗੀ ਹੈ। ਜਿਹੜੀ ਸਰਕਾਰ ਕੇਂਦਰ ਦੀ ਸਕੀਮ ਸਕੀਮ ਨੂੰ ਰਨ ਨਹੀਂ ਕਰ ਸਕੀ, ਜਿਹਦੇ 'ਚ ਸੱਠ ਪੈਸੇ ਕੇਂਦਰ ਦੇ ਸੀ, ਚਾਲੀ ਪੈਸੇ ਇਹਨਾਂ ਦੇ ਸੀ, ਲੱਖ ਰੁਪਏ ਦੀ ਇੰਸ਼ੋਰੈਂਸ ਕਰਾ ਕੇ ਨੌਂ ਲੱਖ ਰੁਪਏ ਕਿੱਥੋਂ ਲਿਆਣਗੇ? ਦੂਜਾ, ਬੀਜੇਪੀ ਲੋਕਾਂ ਨੂੰ ਗਰੀਬਾਂ ਦੀ ਕਿਤਨੀ ਵਿਰੋਧੀ ਸਰਕਾਰ ਹੈ, ਇਹਦਾ ਅੰਦਾਜ਼ਾ ਲਗਾਓ। ਬੀਜੇਪੀ ਸੈਂਟਰਾਂ ਦੇ ਮਾਧਿਅਮ ਨਾਲ ਪਿੰਡਾਂ ਦੀ ਪਹੁੰਚ ਕਰ ਰਹੀ ਸੀ, ਉੱਥੇ ਲੋਕਾਂ ਦੇ ਘਰਾਂ ਦੇ ਫਾਰਮ, ਟਾਇਲਟ ਬਣਨ ਦੇ ਫਾਰਮ, ਕਿਸਾਨਾਂ ਦੇ ਹਿਤੈਸ਼ੀ ਫਾਰਮ, ਜਿੰਨੀਆਂ ਮੋਦੀ ਦੀਆਂ ਚੌਦਾਂ ਪੰਦਰਾਂ ਜਨਹਿਤਕਾਰੀ ਉਹ ਚੀਜ਼ਾਂ ਹੈ, ਉਹਦੇ ਫਾਰਮ ਭਰਦੇ ਸੀ। ਇਹਨਾਂ ਨੂੰ ਲਗਾ ਕਿ ਡਾਟਾ ਲੈ ਰਹੇ ਹੋ, ਉਹ ਅੱਜ ਤਾਂ ਤੁਸੀਂ ਟੋਕਨ ਬਣਾ ਕੇ ਦੇ ਰਹੇ ਹੋ। ਤੁਹਾਨੂੰ ਕਿਹੜਾ ਅਧਿਕਾਰ ਦਿੱਤਾ? ਆਨਲਾਈਨ ਸਕੀਮ ਹੈ ਤੇ ਆਨਲਾਈਨ ਖੁੱਲਣੀ ਚਾਹੀਦੀ ਹੈ। ਤੁਹਾਡਾ ਐਮਐਲਏ ਜਾਂ ਉਹਦਾ ਗੁਰਗਾ ਟੋਕਨ ਦੇਗਾ ਤੇ ਤਾਂ ਜਾ ਕੇ ਉਹਦਾ ਰਜਿਸਟ੍ਰੇਸ਼ਨ ਹੋਏਗੀ। ਇਹ ਸਰਕਾਰ ਪੰਜਾਬ ਦੀ ਜਨਤਾ ਦੇ ਨਾਲ ਠੱਗੀ ਕਰਨ ਤੋਂ ਬਾਜ਼ ਆਏ। ਮੇਰਾ ਕੇਵਲ ਇਤਨਾ ਕਹਿਣਾ ਹੈ।
ਸੱਤ ਮਹੀਨੇ।
ਮੇਰੀ ਗੱਲ ਸੁਣੋ, ਸਾਨੂੰ ਦੇਸ਼ ਦੇ ਸੰਵਿਧਾਨ ਅੰਦਰ, ਦੇਸ਼ ਦੀਆਂ ਮਾਨਯੋਗ ਅਦਾਲਤਾਂ ਤੇ ਪੂਰਾ ਸਨਮਾਨ ਹੈ ਔਰ ਪੂਰਨ ਵਿਸ਼ਵਾਸ ਹੈ।
ਸਰ, ਤੁਸੀਂ
ਪ੍ਰਧਾਨ ਜੀ, ਇਹਦੇ ਨਾਲ ਇੱਕ ਪ੍ਰਧਾਨ ਜੀ, ਇਹਦੇ ਨਾਲ ਇੱਕ
ਔਰ ਸੁਪਰੀਮ ਕੋਰਟ ਦੇ ਅੰਦਰ ਉਹਨਾਂ ਨੂੰ ਜ਼ਮਾਨਤ ਔਰ ਸੁਪਰੀਮ ਕੋਰਟ ਦੇ ਨਿਰਣੇ ਦਾ ਹਮੇਸ਼ਾ ਸਵਾਗਤ ਹੀ ਹੁੰਦਾ ਹੈ।
ਇਕੁਐਲਿਟੀ ਦੀ ਗੱਲ ਮੰਤਰੀ ਤੁਸੀਂ ਇਕੁਐਲਿਟੀ
ਪ੍ਰਧਾਨ ਜੀ, ਪਰ
ਮੁੱਖ ਮੰਤਰੀ ਜੀ ਕਿਸ ਵੇਲੇ ਕੀ ਬੋਲ ਦੇਣਗੇ, ਉਹਨਾਂ ਦੀ ਜ਼ਬਾਨ ਦੇ ਉੱਤੇ ਕੰਟਰੋਲ ਨਹੀਂ ਹੈ। ਔਰ ਮੈਨੂੰ ਇਹ ਲੱਗਦਾ ਹੈ, ਕਿਸੇ ਨੂੰ ਵੀ ਮਿਲਣਾ ਹਰ ਇੱਕ ਦਾ ਵਿਅਕਤੀਗਤ ਆਧਾਰ ਹੈ, ਅ, ਅਧਿਕਾਰ ਹੈਗਾ ਔਰ ਮਿਲੇ ਨੇ, ਅਦਾਲਤ ਨੇ ਜ਼ਮਾਨਤ ਦਿੱਤੀ ਹੈ। ਦੋਹਰਾ ਮਾਪਦੰਡ ਕੀ ਹੈ? ਇਹਨਾਂ ਨੂੰ ਜ਼ਮਾਨਤ ਮਿਲ ਜੇ ਤੇ ਬਰੀ ਹੋ ਗਏ।
ਪ੍ਰਧਾਨ ਜੀ,
ਲੋਕਾਂ ਦੇ ਵਿੱਚ ਚਰਚਾ ਆ ਵੀ ਅਕਾਲੀ ਦਲ ਤੇ ਬੀਜੇਪੀ ਦਾ ਆਉਣ ਵਾਲੇ ਸਮੇਂ ਦੇ ਵਿੱਚ ਗਠਬੰਧਨ ਹੋ ਰਿਹਾ ਜੀ।
ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ ਪੂਰੇ ਦਮ ਦੇ ਨਾਲ ਤਿਆਰੀ ਕਰ ਰਹੀ ਹੈ, ਚੁਣਾਵ ਲੜਨ ਲਈ ਯੋਜਨਾ ਬਣਾ ਚੁੱਕੀ ਹੈ, ਆਪਣੀ ਆਰਗੇਨਾਈਜੇਸ਼ਨ ਨੂੰ ਮਜ਼ਬੂਤ ਕਰਨ ਦੇ ਵੱਲ ਪਾਰਟੀ ਕਦਮ ਵਧਾ ਰਹੀ ਹੈ।
ਪ੍ਰਧਾਨ ਜੀ।
ਅਹ ਦੇਖੋ ਜੀ, ਨਮਸਕਾਰ। ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਅਸ਼ਵਨੀ ਸ਼ਰਮਾ ਜੀ ਕਾਰਜਕਾਰਨੀ ਪ੍ਰਧਾਨ ਔਰ ਰਕੇਸ਼ ਰਠੌਰ ਜੀ ਜਿਹੜੇ ਅਹ, ਪੰਜਾਬ ਦੇ ਜਨਰਲ ਸੈਕਟਰੀ ਨੇ ਔਰ ਇਸ ਜ਼ੋਨਲ ਪ੍ਰਭਾਰੀ ਨੇ ਸਾਡੇ ਪਠਾਨਕੋਟ ਜ਼ਿਲ੍ਹੇ ਦੇ। ਉਹਦੇ ਵਿੱਚ ਸਾਡੇ ਪੰਜਾਬ ਦੇ ਸ- ਅਹ, ਸੈਕਟਰੀ ਸਾਹਿਬ ਰਕੇਸ਼ ਸ਼ਰਮਾ ਜੀ, ਜ਼ਿਲ੍ਹਾ ਪ੍ਰਧਾਨ ਸੁਰੇਸ਼ ਸ਼ਰਮਾ ਜੀ ਔਰ ਇਸ ਮੰਡਲ ਦੇ ਮੰਡਲ ਪ੍ਰਧਾਨ ਅ, ਸੰਜੀਵ ਜੱਗੀ ਜੀ, ਉਹਨਾਂ ਦੀ ਅਧਿਅਕਸ਼ਤਾ ਵਿੱਚ ਜਿਹੜੀ ਇਹ ਰੈਲੀ ਜਿਹੜੀ ਹੈ ਇੱਥੇ ਕਰਵਾਈ ਗਈ ਹੈ ਤਾਰਾਗੜ੍ਹ ਵਿੱਚ। ਬਹੁਤ ਵਧੀਆ ਤਰੀਕੇ ਨਾਲ ਇਕੱਠ ਜਿਹੜਾ ਕੀਤਾ, ਪੂਰੇ ਹਲਕੇ ਨੇ ਅ, ਇਹਦੇ ਵਿੱਚ ਸ਼ਿਰਕਤ ਕੀਤੀ ਹੈ। ਅ, ਸਾਰੇ ਕਾਰਜਕਰਤਾ ਨੇ, ਜਿਹੜਾ ਮਜ਼ਦੂਰ ਵਰਗ ਸੀ, ਕਿਉਂਕਿ ਪਿਛਲੇ ਕੁਝ ਦਿਨਾਂ ਦਾ ਇੱਕ ਪ੍ਰੋਪਗੈਂਡਾ ਚੱਲ ਰਿਹਾ ਸੀ ਵਿਰੋਧੀਆਂ ਵਾਲੇ ਪਾਸੋਂ ਕਿ ਜਿਹੜਾ ਮਨਰੇਗਾ ਸਕੀਮ ਨੂੰ ਬਿਲਕੁਲ ਵੀ ਖਤਮ ਕਰ ਦਿੱਤਾ ਕੇਂਦਰ ਸਰਕਾਰ ਨੇ, ਜਦ ਕਿ ਐਸਾ ਕੁਝ ਨਹੀਂ। ਉਹਦਾ ਨਾਮ ਚੇਂਜ ਕੀਤਾ ਸੀ ਵੀਬੀ ਜੀ ਰਾਮ ਜੀ, ਔਰ ਲੋਕਾਂ ਨੂੰ ਇਹ ਵਰਗਲਾਇਆ ਜਾ ਰਿਹਾ ਸੀ ਕੁਝ ਵਿਰੋਧੀ ਧਿਰਾਂ ਵਾਲੇ ਪਾਸੋਂ ਕਿ ਇਸ ਅ, ਰੈਲੀ ਨੂੰ ਖਤਮ ਕੀਤਾ, ਸੌਰੀ, ਇਸ ਮਨਰੇਗਾ ਸਕੀਮ ਨੂੰ ਖਤਮ ਕੀਤਾ, ਲੇਕਿਨ ਐਸਾ ਕੁਝ ਨਹੀਂ ਸੀ। ਇਸ ਕਰਕੇ ਸਾਡਾ ਪਿੰਡ ਜਿਹੜਾ, ਸਾਡੇ ਜਿਹੜੇ ਭੋਆ ਖੇਤਰ ਹੈਗਾ, ਇਹ ਗ੍ਰਾਮੀਣ ਏਰੀਆ ਟੋਟਲ, ਔਰ ਇੱਥੇ ਬਹੁਤ ਸਾਰੇ ਜਿਹੜੇ ਪਿੰਡਾਂ ਵਿੱਚ ਮਜ਼ਦੂਰ ਤਬਕਾ ਹੈਗਾ। ਸੋ ਪਿੰਡਾਂ ਵਿੱਚ ਜਾ ਜਾ ਕੇ ਕਾਂਗਰਸ ਦੇ ਕੁਝ ਲੀਡਰ ਸਾਹਿਬਾਨ ਜਿਹੜੇ ਨੇ ਉਹ ਜਾ ਕੇ ਦੱਸ ਰਹੇ ਸੀ ਉਹਨਾਂ ਲੋਕਾਂ ਨੂੰ। ਇਸ ਕਰਕੇ ਉਹ ਸਾਰੇ ਅੱਜ ਇਸ ਰੈਲੀ ਵਿੱਚ ਬੁਲਾਏ ਸੀ ਔਰ ਉਹਦੇ ਵਿੱਚ ਉਹਨਾਂ ਨੂੰ ਇਹ ਦੱਸਿਆ ਗਿਆ ਹੈ ਕਿ ਤੁਹਾਡੇ ਲਈ ਬੈਨੀਫਿਟ ਕੀਤਾ ਗਿਆ ਹੈ ਕੇਂਦਰ ਸਰਕਾਰ ਨੇ, ਜਿਹੜਾ ਜੀ ਰਾਮ ਜੀ ਦੀ ਜਿਹੜੀ ਸਕੀਮ ਹੈਗੀ ਹੈ ਉਹਦੇ ਵਿੱਚ ਸੋਧ ਕੀਤੀ ਗਈ ਸੀ ਗਈ ਹੈ, ਨਾਮ ਚੇਂਜ ਕੀਤਾ ਹੈ। ਕੋਈ ਵੀ ਕੇਂਦਰ ਸਰਕਾਰ ਵਿੱਚ ਕੋਈ ਵੀ ਯੋਜਨਾ ਚੱਲਦੀ ਹੈ, ਉਹਦਾ ਨਾਮ ਜਿਹੜਾ ਹੈ ਉਹ ਬਦਲ ਸਕਦੇ ਆ, ਉਹਦੇ ਵਿੱਚ ਕੋਈ ਵੀ ਯੋਜਨਾ ਹੈਗੀ ਉਹਦਾ ਸੋਧ ਕਰ ਸਕਦੇ ਆ। ਸੋ ਸੋਧ ਕੀਤੀ ਗਈ ਹੈ। ਸੋ ਉਹੀ ਗੱਲਾਂ ਜਿਹੜੀਆਂ ਨੇ ਅੱਜ ਸਾਡੇ ਕਾਰਜਕਾਰਨੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਕੁਝ ਲੋਕਾਂ ਵਿੱਚ ਜਿਹੜੀਆਂ ਇਹ ਗੱਲਾਂ ਰੱਖੀਆਂ ਨੇ। ਸੋ ਬਹੁਤ ਵੱਡਾ ਇਕੱਠ ਜਿਹੜਾ ਇਹ ਕੀਤਾ ਗਿਆ ਤੇ ਮੈਂ ਸਾਰੇ ਲੋਕਾਂ ਦਾ, ਲੀਡਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦੀ ਹਾਂ ਔਰ ਜਿੰਨੇ ਵੀ ਭੋਏ ਹਲਕੇ ਤੋਂ ਕਾਰਜਕਰਤਾ ਆਏ ਸੀ, ਮਜ਼ਦੂਰ ਵਰਗ ਆਇਆ ਸੀ, ਸਾਡੀਆਂ ਭੈਣਾਂ ਵੀ ਇਹਦੇ ਵਿੱਚ ਆਈਆਂ ਸੀ, ਜਿਹੜੀ ਅਹ, ਪਿੰਡ ਵਿੱਚ ਜਿਹੜੇ ਇਹ ਪੰਚਾਇਤ ਦਾ ਕੰਮ ਚੱਲਦਾ, ਉਹਦੇ ਵਿੱਚ ਜਿਹੜੇ ਦਿਹਾੜੀ ਲਗਾਉਂਦੇ ਹੈਗੇ ਆ, ਉਹ ਉਹ ਵੀ ਵਿੱਚ ਆਏ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਸੀ। ਸੋ ਸਾਰਾ ਗੱਲ ਉਹਨਾਂ ਨਾਲ ਸਮਝਾਈ ਹੈ ਔਰ ਉਹਨਾਂ ਨੂੰ ਦੱਸਿਆ ਗਿਆ ਕਿ ਐਸਾ ਕੁਝ ਨਹੀਂ ਹੈ, ਸਭ ਵਧੀਆ ਹੈ ਔਰ ਇਹ ਇਹਦਾ ਸਿਰਫ ਨਾਮ ਚੇਂਜ ਕੀਤਾ ਗਿਆ ਔਰ ਸ਼ੋਧ ਕੀਤੀ ਗਈ ਹੈ।
ਹਲਕਾ ਭੋਏ ਦੇ ਵਿੱਚ?
ਦੇਖੋ ਜੀ, ਬਿਲਕੁਲ ਅ, ਮੈਂ ਇਹ ਕਹਿ ਸਕਦੀ ਹਾਂ ਕਿ ਅ, ਦੋ ਹਜ਼ਾਰ ਸਤਾਈ ਬਿਲਕੁਲ ਸਾਹਮਣੇ ਖੜਾ ਹੈ ਔਰ ਉਹਦੇ ਵਿੱਚ ਸਾਡੀ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਅ, ਪੁਰਜ਼ੋਰ ਤਿਆਰੀ ਜਿਹੜੀ ਹੈ ਕਰਨ ਚੱਲ ਲੱਗੀ ਹੋਈ ਹੈ ਔਰ ਉਸ ਤਿਆਰੀ ਵਿੱਚ ਅਸੀਂ ਸਾਰੇ ਤਿਆਰੀ 'ਚ ਲੱਗੇ ਹੋਏ ਹਾਂ, ਸਭ ਤਿਆਰੀ ਕਰ ਰਹੇ ਆ। ਸੋ ਪ੍ਰਧਾਨ ਜੀ ਅਸ਼ਵਨੀ ਸ਼ਰਮਾ ਜੀ ਜਿਵੇਂ ਜਿਵੇਂ ਦਿਸ਼ਾ ਨਿਰਦੇਸ਼ ਸਾਨੂੰ ਦਿੰਦੇ ਆ ਔਰ ਸਾਰੇ ਅਸੀਂ ਉਹਦੇ ਮੁਤਾਬਿਕ ਕੰਮ ਜਿਹੜਾ ਹੈ ਆਪਣੇ ਆਪਣੇ ਇਲਾਕਿਆਂ 'ਚ, ਆਪਣੇ ਆਪਣੇ ਮੰਡਲਾਂ 'ਚ, ਆਪਣੇ ਆਪਣੇ ਪਿੰਡਾਂ ਵਿੱਚ ਜਿਹੜਾ ਹੈ ਉਹ ਕਰਦੇ ਆ, ਲੈ ਕੇ ਜਾਂਦੇ ਆ। ਸੋ ਇਹ ਤੇ ਨੈਚੁਰਲੀ ਗੱਲ ਹੈ ਕਿ ਅ, ਦੋ ਹਜ਼ਾਰ ਸਤਾਈ ਦੀ ਵੀ ਜਿਹੜੀ ਤਿਆਰੀ ਆ ਉਹ ਫੁੱਲ ਹੈਗੀ ਆ ਪਾਰਟੀ ਵੱਲੋਂ।
ਸਾਰੇ ਤੋਂ ਪਹਿਲੇ ਤਾਂ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। ਤੁਹਾਡੇ ਦੁਆਰਾ ਜੋ ਲੋਕਾਂ ਤੱਕ ਮਨਰੇਗਾ ਦੀ ਤੁਸੀਂ ਆਵਾਜ਼ ਭੇਜੋਗੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਸਾਡੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸ਼੍ਰੀਮਾਨ ਨਰਿੰਦਰ ਮੋਦੀ ਜੀ, ਉਹਨਾਂ ਦਾ ਇੱਕੋ ਲਕਸ਼ ਹੈ, ਸਬਕਾ ਸਾਥ, ਸਬਕਾ ਵਿਕਾਸ। ਮੇਰਾ ਹਰ ਭਾਰਤੀ, ਜੋ ਮੈਂ ਸੈਂਟਰ ਚੋਂ ਸਕੀਮ ਭੇਜਣਾ, ਹਰ ਭਾਰਤੀ ਤੱਕ ਪਹੁੰਚੇ, ਜਿਹੜਾ ਗਰੀਬ ਪਰਿਵਾਰ ਹੈ, ਮੇਰੇ ਹਿੰਦੁਸਤਾਨ ਦਾ ਮੇਰਾ ਵਾਸੀ ਹੈ, ਮੇਰਾ ਪਰਿਵਾਰ ਹੈ। ਨਰੇਗਾ ਦੀ ਜੋ ਲੁੱਟ ਖੋਹ ਪਹਿਲੇ ਸਮੇਂ 'ਚ ਹੁੰਦੀ ਸੀ, ਤੁਹਾਡੇ ਧਿਆਨ 'ਚ ਹੀ ਹੈ। ਗਰੀਬ ਪਰਿਵਾਰਾਂ ਦੇ ਕਾਰਡ ਲੈ ਕੇ ਅਸੀਂ ਲੋਕ ਆਪਣੇ ਜੇਬ 'ਚ ਰੱਖ ਲੈਂਦੇ ਆ, ਉਹਨਾਂ ਦੇ ਦਿਹਾੜੀਆਂ ਪੈਸੇ ਪੂਰੇ ਲੈਂਦੇ ਆ, ਪਰ ਦਿਹਾੜੀਆਂ ਦੇ ਪੈਸੇ ਨਹੀਂ ਦਿੰਦੇ। ਅੱਜ ਵੀ ਸਾਡੇ ਮਾਨਯੋਗ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ ਨੂੰ ਮਨਰੇਗਾ ਜੀ ਦੇ ਲੇਬਰ ਆ ਜਿਹੜੀ, ਉਹ ਉਹਨਾਂ ਨੂੰ ਮਿਲੀ ਆ। ਕਿਸੇ ਦਾ ਪੱਚੀ ਹਜ਼ਾਰ ਲੈਣ ਵਾਲਾ, ਕਿਸੇ ਦਾ ਕੁਝ ਲੈਣ ਵਾਲਾ, ਕਿਸੇ ਦਾ ਜੇ ਮਹੀਨੇ ਦਾ ਪੰਜ ਹਜ਼ਾਰ ਬਣਦਾ ਤਾਂ ਉਹਨੂੰ ਅੱਠ ਸੌ ਰੁਪਇਆ ਮਿਲਦਾ, ਪੰਜ ਸੌ ਰੁਪਇਆ ਮਿਲਦਾ। ਇਸ ਕਰਕੇ ਮੇਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਹੜੀ ਸਕੀਮ ਚਲਾਈ ਹੈ, ਇੱਕ ਤੇ ਸੌ ਦਿਨ ਦਾ ਹੀ, ਉਹਨੇ ਇੱਕ ਸੌ ਪੱਚੀ ਦਿਨ ਕੀਤਾ। ਹਰ ਵਿਅਕਤੀ ਦੀ ਡਿਜੀਟਲ ਹਾਜ਼ਰੀ ਲੱਗੇ, ਉਸ ਤੋਂ ਬਾਅਦ ਜਿਹੜੇ ਪੈਸੇ ਨੇ ਉਸਦੇ ਖਾਤੇ ਦੇ ਵਿੱਚ ਆਉਣ। ਅਗਰ ਜੇ ਉਸਦੀ ਦਿਹਾੜੀ ਨਹੀਂ ਲੱਗਦੀ, ਜੇ ਉਹਨੂੰ ਪੈਸੇ ਨਹੀਂ ਦੇ ਪਾਉਂਦੀ ਸਰਕਾਰ, ਤਾਂ ਉਸ ਨੂੰ ਉਸਦਾ ਵਿਆਜ ਦਿੱਤਾ ਜਾਵੇ। ਅਗਰ ਉਸ ਨੂੰ ਰੋਜ਼ਗਾਰ ਨਹੀਂ ਦਿੱਤਾ ਜਾਂਦਾ ਤਾਂ ਉਸ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਇਸ ਕਰਕੇ ਸੌ ਤੋਂ ਇੱਕ ਸੌ ਪੱਚੀ ਦਿਨ ਕੀਤੀ ਹੈ ਔਰ ਗਰੀਬ ਪਰਿਵਾਰਾਂ ਨੂੰ, ਨਰੇਗਾ ਮਜ਼ਦੂਰਾਂ ਨੂੰ ਉਸ ਦੀ ਰਾਹਤ ਮਿਲੇ, ਐਸੀ ਹੀ ਮੇਰੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸੋਚ ਹੈ।